ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹਾਂ ਬਹਾਦਰਗੜ੍ਹ ਦੇ ਨਵਾਬ ਬਾਬਾ ਸੈਫ਼ ਦੀਨ ਜੀ ਦੀ ਦਰਗਾਹ ਦੇ ਉੱਪਰ। ਆਹ ਦੇਖੋ ਦਰਗਾਹ ਬਾਬਾ ਸੈਫ਼ ਦੀਨ ਜੀ। ਇਹ ਬਾਬਾ ਜੀ Guru teg bahadur ji ਦੇ ਮਿੱਤਰ ਸਨ। ਤਾਂ ਇਹ ਬਹਾਦਰਗੜ੍ਹ ਦੇ ਕਿਲ੍ਹੇ ਵਿੱਚ ਬਣੀ ਹੋਈ ਆ। ਕਿਲ੍ਹੇ ਦੇ ਪਿਛਲੇ ਪਾਸੇ ਜਿਹੜੇ ਬਾਗ ਹੁੰਦੇ ਸੀ ਉਸ ਜ਼ਮਾਨੇ ਦੇ ਵਿੱਚ, ਜਿਸ ਟਾਈਮ Guru ਤੇਗ ਬਹਾਦਰ ਜੀ ਆਏ ਸੀ, ਅਤੇ ਉਸ ਟਾਈਮ ਦੇ ਵਿੱਚ ਇਹ ਬਣੀ ਹੋਈ ਆ।
ਹੁਣ ਆਪਾਂ ਆਏ ਆ ਜੀ ਬਾਬਾ ਸੈਫੁਦੀਨ ਦੇ ਬਾਗਾਂ ਦੇ ਵਿੱਚ।
ਦੇਖੋ ਸਾਹਮਣੇ ਕਿਲ੍ਹਾ ਆ ਗਿਆ ਜੀ।
ਆਹ ਦੇਖੋ ਸਾਹਮਣੇ ਕਿਲ੍ਹਾ ਏ।
ਆਹ ਦੇਖੋ ਕਿਲ੍ਹਾ ਦੇਖ ਰਿਹਾ ਸਾਹਮਣੇ, ਅਤੇ ਇਹ ਪਿਛਲੇ ਪਾਸੇ ਬਾਗ ਆ ਗਿਆ ਜੀ।
ਆਹ ਦੇਖੋ ਜੀ ਤੁਹਾਨੂੰ ਕਿਲ੍ਹਾ, ਜਿਹੜੇ ਕਿਲ੍ਹੇ 'ਚ ਬਾਗ ਸੀਗੇ ਪਿਛਲੇ ਪਾਸੇ, ਬਾਗਾਂ ਵਿੱਚ ਬਾਬਾ ਸੈਫੁਦੀਨ ਦੀ ਸਮਾਧ ਜੀ।
ਇਹ ਬਹਾਦਰਗੜ੍ਹ ਦਾ ਕਿਲ੍ਹਾ ਏ ਅਤੇ ਇਹ ਬਾਗ ਦੇ ਵਿੱਚ Guru teg ਬਹਾਦਰ ਜੀ ਆ ਕੇ ਇੱਥੇ ਬੈਠੇ ਸੀਗੇ।
ਹੁਣ ਆਪਾਂ ਤੁਹਾਨੂੰ ਸਵਾਦ ਦਿਖਾਈ। ਆ ਦੇਖੋ ਜੀ
ਅਤੇ ਇਹਨਾਂ ਨੇ ਜਦੋਂ ਪਤਾ ਲੱਗਿਆ ਕਿ ਬਾਬਾ ਸੈਫ਼ ਦੀਨ ਜੀ Guru teg bahadur ji ਆਏ ਨੇ, ਅਤੇ ਇਹਨਾਂ ਨੇ ਬਹੁਤ ਯਾਨੀ ਕਿ ਸਮਾਨ ਖਾਣ ਪੀਣ ਨੂੰ ਇਹਨਾਂ ਦੇ ਬਹੁਤ ਮਹਿਮਾਨਾਂ ਵਾਂਗ ਸੇਵਾ ਕੀਤੀ ਸੀ ਬਾਬਾ ਸੈਫ਼ ਦੀਨ ਜੀ ਨੇ।
ਇਹ ਦਰਗਾਹ। ਇਹ ਉਹ ਬਾਬਾ ਜੀ ਨੇ ਸੈਫੁਦੀਨ, ਜਿਨ੍ਹਾਂ ਦਾ ਕਿਲ੍ਹਾ ਸੀਗਾ ਬਹਾਦਰਗੜ੍ਹ ਦੇ ਵਿੱਚ, ਤੇ ਇੱਥੇ ਗੁਰੂ ਤੇਗ ਬਹਾਦਰ ਜੀ ਆਏ ਸਨ
ਅਤੇ ਇਹ ਉਹਨਾਂ ਦੀ ਦਰਗਾਹ ਏ, ਇਹ ਉਹਨਾਂ ਦੀਆਂ ਸਮਾਧੀਆਂ ਨੇ। ਅਤੇ ਅੱਜ ਇੱਥੇ ਆਏ ਸੀਗੇ, ਇੱਥੇ ਲੱਗਿਆ ਮੇਲਾ।
ਤੇ ਉਹਨਾਂ ਦੀ ਮਿੱਤਰਤਾ ਸੀਗੀ Guru teg bahadur ji ਨਾਲ।
ਅਤੇ ਬਾਕੀ ਹੁਣ ਤੁਹਾਨੂੰ ਪਤਾ ਹੀ ਆ ਕਿ ਅੱਗੇ ਮੇਲੇ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਜੀ।
ਆਹ ਦੇਖੋ ਜੀ ਦਰਗਾਹ ਸਾਰੇ ਪਾਸੇ। ਇੱਧਰ ਲੰਗਰ ਚੱਲ ਰਿਹਾ ਜੀ।
ਕਰਾਂਗੇ ਕਿ ਉਹ ਵੀ ਆ ਜਾਣ ਆਪਣਾ ਸਨਮਾਨਿਤ ਚਿੰਨ੍ਹ। ਸੋ ਉਹਨਾਂ ਦਾ ਲਾਈਵ ਅੱਜ ਚੱਲ ਰਿਹਾ ਜੀ, ਜਿੰਦ ਮਾਹੀ ਲਾਈਵ ਟੈਲੀਕਾਸਟ ਖੁਸ਼ਹਾਲ ਬੈਸ। ਸੋ ਜੀ ਆਇਆਂ, welcome. ਸੋ ਸਾਡੀ ਰਾਣੀ ਜੀ ਪਿੰਡ ਮਾਜਰੀ, ਸੋ ਇਹਨਾਂ ਦਾ ਵੀ ਜੀ ਆਇਆਂ welcome, ਸਨਮਾਨਿਤ ਚਿੰਨ੍ਹ ਸਾਡੇ ਬਾਬਾ ਜੀ ਵੱਲੋਂ।
ਤੇ ਮੇਰੇ ਰੋਂਦੇ ਨੇ ਨੈਣ ਨਮਾਣੇ, ਵੇ ਜਿੰਨੀਆਂ ਤਨ ਮੇਰੇ ਤੇ ਲੱਗੀਆਂ ਵੇ ਯਾਰਾ, ਤੇਰੇ ਇੱਕ ਲੱਗੇ ਤਾਂ ਤੂੰ ਜਾਣ ਗੁਲਾਮ ਫਰੀਦਾ। ਦਿਲ ਉੱਥੇ ਦਈਏ ਤੇ ਜਿਹੜਾ ਅਗਲਾ ਵੀ ਕਦਰ ਪਛਾਣ, ਕਿਉਂਕਿ ਇਹ ਸਾਈਆਂ ਦਾ ਦਰਬਾਰ ਹੈ, ਇਹ ਸੁੱਚਾ ਦਰਬਾਰ ਹੈ, ਜਿੱਥੇ ਲੱਗਦੀ ਹੈ ਤੇ ਤਾਂ ਦਿਲੋਂ ਲੱਗਦੀ ਹੈ। ਆਓ ਹੋ ਬੇੜਾ ਚਾਂਦੀ ਦਾ ਬਣਵਾਇਆ, ਲੱਪਾ ਸੋਨੇ ਦਾ ਲਾਇਆ। ਤਾੜੀ ਮਾਰ ਕੇ ਪੀਰਾਂ ਨੂੰ ਯਾਦ ਕਰਕੇ।
ਉਹ ਮੇਰਾ ਚਾਂਦੀ ਦਾ ਬਣਵਾਇਆ ਲੱਭਾ ਸੋਨੇ ਦਾ ਲਾਇਆ, ਮੇਰਾ ਚਾਂਦੀ ਦਾ ਬਣਵਾਇਆ ਲੱਭਾ ਸੋਨੇ ਦਾ ਲਾਇਆ। ਨੀ ਮੈਂ ਸੁਣਿਆ ਨੀ ਲਾਲਾ ਆਜਾ ਤੈਨੂੰ ਅੱਖੀਆਂ ਉਡੀਕਦੀਆਂ, ਆਜਾ ਸੋਹਣਿਆ ਤੈਨੂੰ ਅੱਖੀਆਂ ਉਡੀਕਦੀਆਂ, ਵੇ ਆਜਾ ਸੋਹਣਿਆ ਵੇ ਤੈਨੂੰ ਸੰਗਤਾਂ ਉਡੀਕਦੀਆਂ। ਲੱਕੀ ਵਾਹ ਜੀ ਵਾਹ, ਦੇਖ ਕੇ ਪੁੱਤਰ। ਉਹ ਸਾਡੀ ਤੇਰੇ ਨਾਲ ਲੜ ਗਿਆ ਅੱਖ ਵੇ, ਸਾਡੀ ਤੇਰੇ ਨਾਲ ਤੇਰੇ ਨਾਲ ਲੜ ਗਈ ਅੱਖ ਵੇ, ਸਾਡੀ ਤੇਰੇ ਨਾਲ। ਨੀ ਚਾਹੇ ਰੱਖ ਲੈ ਤੂੰ ਚਾਹੇ ਕਰ ਵੱਖ ਵੇ, ਚਾਹੇ ਰੱਖ ਲੈ ਤੂੰ ਚਾਹੇ ਕਰ ਵੱਖ ਵੇ, ਸੋਹਣਿਆ ਯਕੀਨ ਕਰਕੇ। ਉਹ ਕੁੱਲੀ ਤੇਰੇ ਨਾਲ ਹਰ ਵਿੱਚ ਪਾਏ ਬਾਬਾ ਜੀ ਮਰੀਜ਼ ਬਣ ਕੇ, ਸਾਈਂ ਜੀ ਮਰੀਜ਼ ਬਣ ਕੇ, ਸਾਈਂ ਜੀ ਮਰੀਜ਼ ਬਣ ਕੇ। ਤਾੜੀ ਮਾਰ ਕੇ ਸਾਈਆਂ ਦਾ ਨਾਂ ਦੀ ਜੈ ਹੋ। ਵਾਹ ਜੀ ਵਾਹ, ਬਹੁਤ ਧੰਨਵਾਦ। ਪੀਰਾਂ ਦੇ ਨਾਂ ਦੀ ਹਾਜ਼ਰੀ ਦਿੰਦੇ ਆ ਸਾਡੀਆਂ ਭੈਣਾਂ। ਤਾੜੀ ਤਾੜੀ ਬੱਲੇ ਬੱਲੇ ਉੱਤੇ ਨੂਰ ਚਾਹੀਦਾ, ਉਹ ਮੇਰੇ ਪੀਰਾਂ ਨੂੰ ਆਉਣਾ ਵੀ ਜ਼ਰੂਰ ਚਾਹੀਦਾ, ਮੇਰੇ ਪੀਰਾਂ ਨੂੰ ਆਉਣਾ ਵੀ ਜ਼ਰੂਰ ਚਾਹੀਦਾ, ਉਹ ਗੱਦੀ ਵਾਲੇ ਨੂੰ ਆਉਣਾ ਵੀ ਜ਼ਰੂਰ ਚਾਹੀਦਾ। ਕੁੱਲੀ ਵਿੱਚੋਂ ਨੀ।